ਹਾਂਜੀ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਰਾੜਾ ਸਾਹਿਬ। ਤੁਹਾਨੂੰ ਗੁਰਦੁਆਰੇ ਦੇ ਮਾਰਕੀਟ ਦਿਖਾਵਾਂਗੇ, ਗੁਰਦੁਆਰਾ ਪੂਰਾ ਦਿਖਾਵਾਂਗੇ ਤੇ ਗੁਰਦੁਆਰੇ ਦਾ ਇਤਿਹਾਸ ਦੱਸਾਂਗੇ। ਸੋ ਸੰਗਤ ਜੀ, ਸਾਡੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਲਾਈਕ, ਸ਼ੇਅਰ, ਸਬਸਕ੍ਰਾਈਬ ਦੇ ਨਾਲ ਸਾਨੂੰ ਹੋਰ ਮੋਟੀਵੇਸ਼ਨ ਮਿਲਦਾ ਕਿ ਹੋਰ ਵਧੀਆ ਕੰਮ ਕਰਨ ਲਈ ਤੇ ਹੋਰ ਅਲੱਗ-ਅਲੱਗ ਗੁਰਦੁਆਰੇ ਜਾ ਕੇ ਤੁਹਾਨੂੰ ਇਤਿਹਾਸ ਦੱਸਣ ਲਈ। ਸੋ ਆਓ ਚਲੀਏ ਆਪਾਂ ਰਾੜਾ ਸਾਹਿਬ। ਹਾਂਜੀ ਦੋਸਤੋ, ਪਹੁੰਚ ਜਾ ਰਹੇ ਅਸੀਂ ਹੁਣ ਰਾੜਾ ਸਾਹਿਬ, ਨਾਲ ਵੰਸ਼, ਨਾਲ ਪ੍ਰਿੰਸ। ਸੋ ਸੰਗਤ ਜੀ, ਆਓ ਤੁਹਾਨੂੰ ਰਾੜਾ ਸਾਹਿਬ ਦਾ ਰਸਤਾ ਨਾਲ ਨਾਲ ਦਿਖਾਉਂਦੇ ਆ, ਆਜੋ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬੋਰਡ ਲੱਗਿਆ ਰਾੜਾ ਸਾਹਿਬ ਸਿੱਲੋ ਦੁਰਾਹਾ ਕਵੱਦੀ ਪੰਜਾਬ ਬੰਡੀ ਬੋਰਡ। ਇਹ ਬੋਰਡ ਥਾਂ ਥਾਂ ਤੇ ਲੱਗੇ ਨੇ, ਜੋ ਵੀ ਰਾੜਾ ਸਾਹਿਬ ਜਾ ਰਿਹਾ ਰਸਤੇ ਦੇ ਵਿੱਚ ਥਾਂ ਥਾਂ ਤੇ ਬੋਰਡ ਲੱਗੇ ਨੇ। ਆਓ ਤੁਹਾਨੂੰ ਅੱਗੇ ਲੈ ਚੱਲੀਏ। ਸੋ ਸੰਗਤ ਜੀ, ਆਹ ਮੋਟਰਸਾਈਕਲ ਆਇਆ ਸੀਗਾ ਇੱਥੇ, ਹਲਕਾ ਸ਼ੂਟ ਕੀਤਾ ਕਿ ਤੁਹਾਨੂੰ ਦੱਸ ਦਈਏ ਕਿ ਬੋਰਡ ਥਾਂ ਥਾਂ ਤੇ ਲੱਗਿਆ। ਦੇਖੋ ਲਿਖਿਆ ਰਾੜਾ ਸਾਹਿਬ 9 ਕਿਲੋਮੀਟਰ, ਤੇ ਅੱਗੇ ਉਹ ਕੰਧ ਤੇ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਨਿਸ਼ਾਨ ਲਾਇਆ ਹੋਇਆ ਰਾੜਾ ਸਾਹਿਬ ਉੱਥੇ ਦਾ। ਹਾਂਜੀ ਸੰਗਤ ਜੀ, ਆਪਾਂ ਹੁਣ ਜਾ ਰਹੇ ਹਾਂ ਰਾੜਾ ਸਾਹਿਬ। ਥੋੜੇ ਹੀ ਦੂਰ ਰਹਿ ਗਿਆ ਵਾ, 2-3 ਮਿੰਟ ਦਾ ਰਸਤਾ ਰਹਿ ਗਿਆ ਵਾ। ਸੋ 2-3 ਮਿੰਟ ਦਾ ਰਸਤਾ ਰਹਿ ਗਿਆ, ਹੁਣ ਆਪਾਂ ਪਹੁੰਚਣ ਲੱਗੇ ਆ।
ਲੋ ਸੰਗਤ ਜੀ, ਰਾੜਾ ਸਾਹਿਬ ਦੇ ਹੁਣ ਆਪਾਂ ਮੋੜ ਮੁੜਨ ਲੱਗੇ ਹਾਂ। ਰਾੜਾ ਸਾਹਿਬ ਆ ਗਿਆ ਹੈ। ਹੁਣ ਤੁਹਾਨੂੰ ਮੋੜ ਮੁੜ ਕੇ ਰਾੜਾ ਸਾਹਿਬ ਦੀ ਸਭ ਤੋਂ ਪਹਿਲਾਂ ਮਾਰਕੀਟ ਦਿਖਾਵਾਂਗੇ। ਇਹ ਅਸੀਂ ਹੁਣ ਮੁੜੇ ਮੋੜ ਅਤੇ ਆਹ ਦੇਖੋ ਰਾੜਾ ਸਾਹਿਬ ਦੀ ਆਲੇ ਦੁਆਲੇ ਦੀ ਮਾਰਕੀਟ। ਮਾਰਕੀਟ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਆ ਮਾਰਕੀਟ। ਮਾਰਕੀਟ ਦੇ ਵਿੱਚ ਹਰੇਕ ਸਮਾਨ ਮਿਲਦਾ ਹੈ। ਮਾਰਕੀਟ ਦੇਖੋ ਕਿੰਨੀ ਸੋਹਣੀ ਬਣੀ ਹੈ। ਲੋ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਕੂਟਰ ਮੋਟਰਸਾਈਕਲ ਸਟੈਂਡ 'ਤੇ, ਰਾੜਾ ਸਾਹਿਬ ਦੇ ਸਕੂਟਰ ਮੋਟਰਸਾਈਕਲ ਸਟੈਂਡ 'ਤੇ। ਇੱਥੇ ਹੁਣ ਆਪਾਂ ਮੋਟਰਸਾਈਕਲ ਪਾਰਕ ਕਰਾਂਗੇ, ਜੋ ਕਿ ਗੁਰਦੁਆਰੇ ਦੇ ਵਿੱਚ ਪਾਰਕਿੰਗ ਜਮੀ ਫ੍ਰੀ ਹੈ। ਤਕਰੀਬਨ ਤਕਰੀਬਨ ਹਰੇਕ ਗੁਰਦੁਆਰੇ ਮੋਟਰਸਾਈਕਲ, ਕਾਰ ਪਾਰਕਿੰਗ ਫ੍ਰੀ ਹੁੰਦੀ ਹੈ। ਤੋ ਆਹ ਦੇਖੋ ਲਿਖਿਆ ਜ਼ਰੂਰੀ ਸੂਚਨਾ, ਮੋਟਰਸਾਈਕਲ ਬੰਦ ਕਰਕੇ ਉਤਰ ਕੇ ਆਓ ਜੀ।
ਲੋ ਸੰਗਤ ਜੀ, ਮੋਟਰਸਾਈਕਲ ਹੁਣ ਆਪਾਂ ਪਾਰਕ ਲਾਉਣ ਤੋਂ ਬਾਅਦ ਪਰਚੀ ਲੈ ਕੇ ਬਾਹਰ ਆ ਚੁੱਕੇ ਹਾਂ। ਆਓ ਹੁਣ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਰਾੜਾ ਸਾਹਿਬ ਗੁਰਦੁਆਰੇ ਪਹੁੰਚ ਚੁੱਕੇ ਹਾਂ। ਆਓ ਤੁਹਾਨੂੰ ਲੈ ਚਲੀਏ ਗੁਰਦੁਆਰਾ ਰਾੜਾ ਸਾਹਿਬ। ਆਜੋ। ਲੋ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੋੜਾ ਘਰ ਦੇ ਵਿੱਚ। ਜੋੜੇ ਜਮ੍ਹਾਂ ਕਰਾਵਾਂਗੇ ਹੁਣ। ਆਜੋ ਜੋੜਾ ਜਮ੍ਹਾਂ ਕਰਾਈਏ, ਆਜੋ ਜੋੜੇ ਜਮ੍ਹਾਂ ਕਰਾਈਏ। ਉਹ ਟੋਕਰੀ ਅਸੀਂ। ਲੋ ਸੰਗਤ ਜੀ, ਟੋਕਰੀ ਮਿਲ ਚੁੱਕੀ ਆ। ਟੋਕਰੀ ਦੇ ਵਿੱਚ ਜੋੜੇ ਜਮ੍ਹਾਂ ਕਰਾਵਾਂਗੇ। ਜੋੜੇ ਘਰ ਦੇ ਵਿੱਚ ਟੋਕਨ ਮਿਲ ਚੁੱਕਿਆ। ਆਓ ਟੋਕਨ ਨੂੰ ਸੰਭਾਲਦੇ ਆ, ਅੱਗੇ ਤੁਹਾਨੂੰ ਗੁਰਦੁਆਰੇ ਦਰਸ਼ਨ ਕਰਾਉਂਦੇ ਆ। ਲੋ ਸੰਗਤ ਜੀ, ਹੁਣ ਤੁਹਾਨੂੰ ਦਿਖਾ ਦਈਏ ਗਠੜੀ ਘਰ। ਗਠੜੀ ਘਰ ਦੇ ਵਿੱਚ ਬੈਗ ਜਮ੍ਹਾਂ ਕਰਾਵਾਂਗੇ। ਆਓ ਚਲੀਏ ਗਠੜੀ ਘਰ। ਆਓ ਸੰਗਤ ਜੀ, ਤੁਹਾਨੂੰ ਲੈ ਚੱਲਦੇ ਹਾਂ ਸਰੋਵਰ ਵੱਲ। ਆ ਜਾਓ। ਸੋ ਸੰਗਤ ਜੀ, ਦੇਖੋ ਲਿਖਿਆ ਸਰੋਵਰ, ਆ ਸਰੋਵਰ। ਆਓ ਚੱਲ ਚਲੀਏ ਸਰੋਵਰ ਵੱਲ। ਆ ਜਾਓ, ਆ ਜਾਓ। ਦੇਖੋ ਸੰਗਤ ਜੀ, ਕਿੰਨਾ ਸੋਹਣਾ ਗੁਰਦੁਆਰਾ ਬਣ ਚੁੱਕਿਆ ਵਾ, ਬਹੁਤ ਜ਼ਿਆਦਾ ਸੋਹਣਾ ਬਣ ਚੁੱਕਿਆ, ਕਿਉਂਕਿ ਅਸੀਂ ਵੀ ਬਹੁਤ ਚਿਰਾਂ ਬਾਅਦ ਆਏ ਹਾਂ ਇਸ ਗੁਰਦੁਆਰੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਗਿਆ, ਕਿੰਨੇ ਸੋਹਣੇ ਪੇੜ, ਕਿੰਨਾ ਸੋਹਣੇ ਮਰਮਲ ਪੱਥਰ ਲਾਇਆ, ਕਿੰਨੀ ਸੰਗਤ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਲੋ ਸੰਗਤ ਜੀ, ਸਰੋਵਰ ਬਣਿਆ ਉੱਪਰ। ਆਓ ਤੁਹਾਨੂੰ ਉੱਪਰ ਲੈ ਚੱਲੀਏ ਸਰੋਵਰ ਵੱਲ।
ਲੋ ਸੰਗਤ ਜੀ, ਤੁਸੀਂ ਸਰੋਵਰ ਦੇਖ ਸਕਦੇ ਹੋ। ਆਓ ਸਰੋਵਰ ਦੇ ਵਿੱਚ ਆਪਾਂ ਕਰੀਏ ਹੱਥ ਮੂੰਹ ਧੋਈਏ, ਬਾਬੇ ਦਾ ਸ਼ੁਕਰ ਕਰੀਏ। ਬਾਬਾ ਜੀ ਮਿਹਰ ਕਰਨ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਬਾਬਾ ਜੀ ਦੀ। ਲੋ ਸੰਗਤ ਜੀ, ਤੁਸੀਂ ਦੇਖੋ ਸਰੋਵਰ ਕਿੰਨਾ ਸੋਹਣਾ ਬਣਿਆ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਸਰੋਵਰ ਕਿੰਨਾ ਸੋਹਣਾ ਬਣਿਆ। ਸੋ ਬਾਬਾ ਜੀ ਦੀ ਪੂਰੀ ਮਿਹਰ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਸੰਗਤ ਜੀ, ਇੱਥੇ ਖੁੱਲੇ ਪੈਸੇ ਮਿਲਦੇ ਆ। ਜੇ ਕਿਸੇ ਕੋਲ ਵੱਧੇ ਪੈਸੇ ਆ ਤੇ ਤੁਸੀਂ ਖੁੱਲੇ ਪੈਸੇ ਇੱਥੇ ਕਰਾ ਸਕਦੇ ਹੋ ਤੇ ਆਪਣਾ ਜੋ ਵੀ ਮੱਥਾ ਟੇਕਣਾ ਜਾਂ ਕੁਝ ਵੀ ਕਰਨਾ ਵਾ ਤੁਸੀਂ ਕਰ ਸਕਦੇ ਹੋ। ਖੁੱਲੇ ਪੈਸੇ ਦੀ ਲੋੜ ਆ। ਸੋ ਸਾਡਾ ਵੰਸ਼ ਲੱਗਿਆ ਹੋਇਆ ਵਾ ਖੁੱਲੇ ਪੈਸੇ ਲੈਣ ਲਈ, ਕਿਉਂਕਿ 550 ਦਾ ਨੋਟ ਸੀਗਾ। ਸੋ ਵੰਸ਼ ਨੂੰ ਅਸੀਂ ਲਾਇਆ ਵਾ ਖੁੱਲੇ ਪੈਸੇ ਕਰਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਰਾੜਾ ਸਾਹਿਬ ਗੁਰਦੁਆਰੇ ਦੇ ਵਿੱਚ ਦੇਗ ਘਰ ਨਹੀਂ ਹੈਗਾ। ਸੋ ਇੱਥੇ ਤੁਸੀਂ ਆਪਣੇ ਜੋ ਦੇਗ ਕਰਾਉਂਦੇ ਹੋ ਉਹ ਗੋਲਕ ਦੇ ਵਿੱਚ ਮਾਇਆ ਪਾ ਸਕਦੇ ਹੋ। ਸੋ ਇੱਥੇ ਤੁਸੀਂ ਦੇਖਿਆ ਵੀ ਹੋਊਗਾ ਲਿਖਿਆ ਹੋਇਆ ਵਾ, ਇੱਥੇ ਸਿਰਫ ਖੁੱਲੇ ਪੈਸੇ ਮਿਲਦੇ ਹਨ ਜੀ। ਦੇਗ ਲਈ ਪੈਸੇ ਤੁਸੀਂ ਦਰਬਾਰ ਸਾਹਿਬ ਜੀ ਦੀ ਗੋਲਕ ਵਿੱਚ ਪਾਓ ਜੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਲਾਇਬ੍ਰੇਰੀ ਰਾੜਾ ਸਾਹਿਬ ਦੀ। ਇਹਦੇ ਵਿੱਚ ਤੁਸੀਂ ਧਾਰਮਿਕ ਪੁਸਤਕਾਂ ਔਰ ਰਾੜਾ ਸਾਹਿਬ ਜੀ ਦਾ ਜੋ ਵੀ ਅੰਦਰ ਇਤਿਹਾਸ ਆ ਉਹਦੀਆਂ ਕਿਤਾਬਾਂ ਤੁਸੀਂ ਇੱਥੋਂ ਲੈ ਸਕਦੇ ਹੋ ਲਾਇਬ੍ਰੇਰੀ ਦੇ ਵਿੱਚ। ਸੋ ਆਓ ਆ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਬੋਰਡ। ਹੌਲੀ ਕਰਕੇ ਤੁਸੀਂ ਪੜ੍ਹ ਸਕਦੇ ਹੋ ਇੱਥੇ। ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਓ ਤੁਹਾਨੂੰ ਲੈ ਚੱਲਦੇ ਹਾਂ ਦਰਬਾਰ ਦੇ ਅੰਦਰ ਮੱਥਾ ਟੇਕਣ ਲਈ। ਲੋ ਸੰਗਤ ਜੀ, ਬਾਬਾ ਜੀ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਜਿਹੜਾ ਵੀ ਇਹ ਵੀਡੀਓ ਦੇਖ ਰਿਹਾ, ਰੱਬ ਸੁੱਖ ਸ਼ਾਂਤੀ ਰੱਖੇ ਉਹਨਾਂ ਦੇ ਪਰਿਵਾਰ ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਬਾ ਜੀ ਮਿਹਰ ਕਰਨ।
ਲੋ ਸੰਗਤ ਜੀ, ਤੁਸੀਂ ਲੋ ਸੰਗਤ ਜੀ, ਗੁਰਦੁਆਰਾ ਦੇਖੋ ਕਿੰਨਾ ਸੋਹਣਾ ਬਣਿਆ ਦਰਬਾਰ ਦੇ ਅੰਦਰ। ਦੇਖੋ ਬਾਬਾ ਜੀ ਕੀਰਤਨ ਕਰ ਰਹੇ ਨੇ, ਕੀਰਤਨ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ। ਮਾਈਕ ਕਰ ਦਿਓ, ਮਾਈਕ ਕਰ ਦਿਓ, ਮਾਈਕ।
ਇਹ ਮਾਰ ਦੇ ਸਾਰਾ, ਸਾਰਾ ਦਿਖਾ ਦਿਓ ਆਲਾ ਦੁਆਲਾ।
ਲੋ ਸੰਗਤ ਜੀ, ਇੱਥੋਂ ਹੁਣ ਹੱਥ ਧੋ ਕੇ ਅਸੀਂ ਅੰਦਰ ਭੋਰਾ ਸਾਹਿਬ ਦੇ ਅੰਦਰ ਜਾਵਾਂਗੇ। ਤੇ ਦੇਖੋ ਕਿੰਨੇ ਸੋਹਣੇ ਫੁੱਲ ਆ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬੋਰਡ, ਜ਼ਰੂਰੀ ਬੇਨਤੀ, ਭੋਰਾ ਸਾਹਿਬ ਖੁੱਲ੍ਹਣ ਦਾ ਸਮਾਂ ਸਵੇਰੇ 9:30 ਵਜੇ ਤੋਂ 12 ਵਜੇ ਤੱਕ, ਸ਼ਾਮ 2:30 ਵਜੇ ਤੋਂ 5 ਵਜੇ ਤੱਕ। ਨੋਟ: ਹਰੇਕ ਐਤਵਾਰ ਪੂਰਨਮਾਸ਼ੀ ਸੰਗਰਾਂਦ ਨੂੰ ਭੋਰਾ ਸਾਹਿਬ ਸਵੇਰੇ 7 ਵਜੇ ਖੁੱਲ੍ਹਦਾ ਹੈ। ਲੋ ਸੰਗਤ ਜੀ, ਅਸੀਂ ਹੁਣ ਭੋਰਾ ਸਾਹਿਬ ਦੇ ਅੰਦਰ ਜਾਣ ਲੱਗੇ ਹਾਂ, ਆਓ ਤੁਹਾਨੂੰ ਦਰਸ਼ਨ ਕਰਾਈਏ। ਭੋਰਾ ਸਾਹਿਬ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੁਰੂ ਕਾ ਲੰਗਰ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕਿਆ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਲੰਗਰ ਹਾਲ, ਤੇ ਉਹ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ, ਬਰਤਨ ਲਾਈਨ ਵਿੱਚ ਲਾ ਕੇ ਲਵੋ ਜੀ, 3-4 ਫੁੱਟ ਦੀ ਦੂਰੀ ਬਣਾ ਕੇ ਰੱਖੋ ਜੀ। ਆਓ ਆਪਾਂ ਹੁਣ ਚੱਲੀਏ। ਆਓ ਸੰਗਤ ਜੀ, ਆਪਾਂ ਲੰਗਰ ਹਾਲ ਦੇ ਵਿੱਚ ਚੱਲੀਏ, ਆਜੋ। ਲੋ ਸੰਗਤ ਜੀ, ਗੁਰੂ ਦਾ ਲੰਗਰ ਤਿਆਰ ਹੈ। ਆਓ ਆਪਾਂ ਪ੍ਰਸ਼ਾਦਾ ਛਕੀਏ ਤੇ ਤੁਹਾਨੂੰ ਲੰਗਰ ਹਾਲ ਦਿਖਾ ਦਈਏ। ਦੇਖੋ ਲੰਗਰ ਹਾਲ ਦੇ ਵਿੱਚ ਕਿੰਨੀਆਂ ਸੰਗਤਾਂ ਗੁਰੂ ਨਾਨਕ ਦੇਵ ਜੀ ਦਾ ਲੰਗਰ ਖਾ ਰਹੀਆਂ ਨੇ। ਗੁਰੂ ਨਾਨਕ ਦੇਵ ਜੀ ਪੂਰੀ ਮਿਹਰ ਆ। ਲੋ ਸੰਗਤ ਜੀ, ਰਾੜਾ ਸਾਹਿਬ ਦੇ ਲੰਗਰ ਛਕਣ ਤੋਂ ਬਾਅਦ ਬਰਤਨ ਲੈ ਕੇ ਜਾ ਰਿਹਾ, ਜੂਠੇ ਬਰਤਨ ਇੱਧਰ ਰੱਖੋ ਜੀ। ਆਓ ਲੈ ਚੱਲੀਏ ਜਿੱਥੇ ਸੇਵਾਦਾਰ, ਉਹ ਦੇਖੋ ਜੀ ਸੇਵਾਦਾਰ ਇੱਥੋਂ ਜੂਠੇ ਬਰਤਨ ਫੜ ਕੇ ਸੇਵਾ ਕਰ ਰਹੇ ਨੇ ਧੋਣ ਦੇ ਵਿੱਚ। ਦੇਖੋ ਦੇਖੋ ਸੇਵਾਦਾਰ ਇੱਥੋਂ ਬਰਤਨ ਲੈ ਲੈਂਦੇ ਆ ਜੋ ਲੰਗਰ ਛਕ ਕੇ ਆਏ ਹੁੰਦੇ ਆ, ਤੇ ਉਹਨਾਂ ਕੋਲ ਬਰਤਨ ਫੜ ਕੇ ਆਪ ਸੇਵਾ ਕਰਦੇ ਆ, ਆਪ ਬਰਤਨ ਸਾਫ਼ ਕਰ ਰਹੇ ਆ। ਉਹ ਦੇਖੋ ਭਾਈ, ਇੱਧਰ ਸੇਵਾ ਕਰੋ ਜੀ। ਆਓ ਹੁਣ ਤੁਹਾਨੂੰ ਲੈ ਚੱਲਦੇ ਆ, ਗੁਰਦੁਆਰੇ ਦਾ ਇਤਿਹਾਸ ਦੱਸਦੇ ਆ। ਲੋ ਸੰਗਤ ਜੀ, ਤੁਹਾਨੂੰ ਗੁਰਦੁਆਰੇ ਪੂਰਾ ਦਿਖਾ ਦਈਏ, ਉਸ ਤੋਂ ਬਾਅਦ ਤੁਹਾਨੂੰ ਇਤਿਹਾਸ ਦੱਸਾਂਗੇ। ਦੇਖੋ ਗੁਰਦੁਆਰੇ ਦਾ ਜੋ ਘੜੀ ਆ ਉਹ ਹੁਣ ਤੁਹਾਨੂੰ ਆਲੇ ਦੁਆਲੇ ਦਿਖਾ ਦਈਏ। ਪਾਰਕ, ਕਿੰਨੀਆਂ ਸੰਗਤਾਂ ਬੈਠੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ। ਸੋ ਦੇਖੋ ਕਿੰਨਾ ਵਧੀਆ ਗੁਰਦੁਆਰਾ ਬਣਿਆ ਆ। ਹੁਣ ਅਸੀਂ ਬੜੇ ਚਿਰਾਂ ਬਾਅਦ ਆਏ ਸੀ ਗੁਰਦੁਆਰੇ 'ਚ। ਦੇਖੋ ਪਾਰਕ ਕਿੰਨੀ ਘੈਂਟ ਬਣ ਗਈ ਆ। ਸੋ ਇੱਥੇ ਦੀਵਾਨ ਚੱਲਦੇ ਆ ਜਦੋਂ ਸੰਗਤ ਬਾਹਰ ਵੀ ਬੈਠੀ ਹੁੰਦੀ ਆ ਤੇ ਹੁਣ ਵੀ ਬੈਠੀ ਆ, ਜੋ ਕਿ gurbani ਦਾ ਪ੍ਰਚਾਰ ਜਦੋਂ ਹੁੰਦਾ, ਬਾਹਰ ਆਵਾਜ਼ ਬਾਹਰ ਤੱਕ ਆਉਂਦੀ ਹੈ ਤੇ ਲੋਕੀ ਪਾਰਕਾਂ ਦੇ ਵਿੱਚ ਬਹਿ ਕੇ ਵੀ gurbani ਸੁਣਦੇ ਹਨ। ਤੁਸੀਂ ਦੇਖੋ। ਲੋ ਸੰਗਤ ਜੀ, ਤੁਸੀਂ ਦੇਖਿਓ ਗੁਰਦੁਆਰਾ ਕਿੰਨਾ ਸੋਹਣਾ ਬਣਾਇਆ ਵਾ। ਅਸੀਂ ਬਹੁਤ ਚਿਰਾਂ ਬਾਅਦ ਆਏ ਆ ਇਸ ਗੁਰਦੁਆਰੇ ਦੇ ਵਿੱਚ। ਸੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਗੁਰਦੁਆਰੇ ਦੇ, ਅਸੀਂ ਆਪ ਵੀ ਕਰਦੇ ਆ। ਦੇਖੋ ਕਿੰਨੀ ਸੋਹਣੀ ਪਾਰਕ ਜਿੱਥੇ ਸੰਗਤਾਂ ਬਹਿ ਕੇ gurbani ਸੁਣਦੀਆਂ ਹਨ। ਕਿੰਨਾ ਸੋਹਣਾ ਗੁਰਦੁਆਰਾ ਬਣ ਚੁੱਕਿਆ ਹੈ। ਇਸ ਗੁਰਦੁਆਰੇ ਦੇ ਦਰਸ਼ਨ ਅਸੀਂ ਵੀ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਕਿੰਨਾ ਸੋਹਣਾ ਬਣਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਰਾੜਾ ਸਾਹਿਬ ਤੁਹਾਨੂੰ ਪੂਰਾ ਗੁਰਦੁਆਰਾ ਦਿਖਾਇਆ, ਲੰਗਰ ਹਾਲ, ਸਰੋਵਰ ਹਾਲ ਤੇ ਦਰਬਾਰ ਸਾਹਿਬ ਦੇ ਮੱਥੇ ਕਰਾਏ। ਹੁਣ ਤੁਹਾਨੂੰ ਲੈ ਚੱਲਦੇ ਹਾਂ ਗੁਰਦੁਆਰੇ ਦੇ ਇਤਿਹਾਸ, ਰਾੜਾ ਸਾਹਿਬ ਦਾ ਇਤਿਹਾਸ। ਆਓ ਤੁਹਾਨੂੰ ਦਿਖਾਈਏ। ਲੋ ਸੰਗਤ ਜੀ, ਆਹ ਹੈ ਲਿਖਿਆ ਹੋਇਆ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦਾ ਇਤਿਹਾਸ। ਤੁਸੀਂ ਦੇਖ ਸਕਦੇ ਹੋ ਰਾੜਾ ਸਾਹਿਬ ਜੀ ਦਾ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਰਾੜਾ ਸਾਹਿਬ ਜੀ ਦਾ ਇਤਿਹਾਸ ਇਸ ਬੋਰਡ ਤੇ ਲਿਖਿਆ ਹੈ, ਇੱਥੇ ਪੰਜਾਬੀ ਦੇ ਵਿੱਚ ਲਿਖਿਆ ਹੈ ਤੇ ਤੁਹਾਨੂੰ ਦਿਖਾ ਦਿੰਦੇ ਆ ਅੱਗੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ। ਉਹ ਦੇਖੋ, ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ, ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ। ਦੇਖੋ, ਪੰਜਾਬੀ ਦੇ ਵਿੱਚ ਲਿਖਿਆ ਇਤਿਹਾਸ। ਇਹ ਪੰਜਾਬੀ ਵਿੱਚ ਲਿਖਿਆ ਹੋਇਆ ਹੈ, ਉਹ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈ। ਜਿਹੜੇ ਹਿੰਦੀ 'ਚ ਪੜ੍ਹਨਾ ਚਾਹੁੰਦੇ ਆ, ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈ। ਇਹ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਹੈ, ਉਹ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਹੈ। ਸੋ ਗੁਰੂ ਦੁਆਰੇ ਦਾ ਇਤਿਹਾਸ ਤੁਸੀਂ ਦੇਖ ਸਕਦੇ ਹੋ, ਪੰਜਾਬੀ ਦੇ ਵਿੱਚ ਪੜ੍ਹ ਸਕਦੇ ਹੋ ਰਾੜਾ ਸਾਹਿਬ ਜੀ ਦਾ ਇਤਿਹਾਸ। ਸੋ ਸੰਗਤ ਜੀ, ਮੈਨੂੰ ਉਮੀਦ ਆ ਕਿ ਤੁਸੀਂ ਰਾੜਾ ਸਾਹਿਬ ਜੀ ਦਾ ਇਤਿਹਾਸ ਪੜ੍ਹ ਲਿਆ ਹੋਵੇਗਾ। ਸੋ ਅਸੀਂ ਵੀ ਪੜ੍ਹ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਸੀਂ ਰਾੜਾ ਸਾਹਿਬ ਦਾ ਪੂਰਾ ਵਲੋਗ ਦੇਖ ਚੁੱਕੇ ਹੋ, ਪੂਰੀ ਵੀਡੀਓ ਦੇਖ ਚੁੱਕੇ ਹੋ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਤਿਹਾਸ ਵਧੀਆ ਲੱਗਿਆ, ਸਾਡੀ ਮਿਹਨਤ ਤੁਹਾਨੂੰ ਚੰਗੀ ਲੱਗੀ, ਤਾਂ ਤੁਸੀਂ ਇਸ ਵੀਡੀਓ ਨੂੰ, ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਸਕਦੇ ਹੋ। ਕਿਉਂਕਿ ਸੰਗਤ ਜੀ, ਗੁਰਦੁਆਰੇ ਦਾ ਇਤਿਹਾਸ ਦੱਸਣ ਲਈ ਜਾਂ ਗੁਰਦੁਆਰੇ 'ਚ ਸ਼ੂਟ ਕਰਨ ਲਈ ਸਾਨੂੰ ਬਹੁਤ ਮਿਹਨਤ ਲੱਗਦੀ ਹੈ, ਜਿੱਥੇ ਸਾਨੂੰ ਸੇਵਾਦਾਰ ਵੀ ਰੋਕਦੇ ਹਨ ਤੇ ਅਸੀਂ ਉਹਨਾਂ ਨੂੰ ਦੱਸੀਦਾ ਅਸੀਂ ਵੀਡੀਓ ਬਣਾਉਂਦੇ ਹਾਂ, ਗੁਰਦੁਆਰੇ ਦਾ ਇਤਿਹਾਸ ਦੱਸਦੇ ਹਾਂ, ਫਿਰ ਉਹ ਸਾਨੂੰ ਇਜਾਜ਼ਤ ਦੇ ਦਿੰਦੇ ਆ ਬਣਾਉਣ ਲਈ। ਸੋ ਜੇ ਤੁਹਾਨੂੰ ਸਾਡੀ ਮਿਹਨਤ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਸਬਸਕ੍ਰਾਈਬ ਤੇ ਪਿਆਰ ਦੀ ਸਾਨੂੰ ਬਹੁਤ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।